ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਦਾ ਦਿਨ ਆਪਣਾ ਅੱਜ ਛੇਵਾਂ ਤੇ ਰਾਤ ਦਾ ਟਿਕਾਣਾ ਸੀ ਆਪਣਾ ਗੁਰਦੁਆਰਾ ਦਮਦਮਾ ਸਾਹਿਬ ਜੀ ਪਾਤਸ਼ਾਹੀ ਦਸਵੀਂ, ਪ੍ਰੇਮ ਨਗਰ ਦੇਹਰਾਦੂਨ ਦੇ ਵਿੱਚ। ਬਹੁਤ ਹੀ ਮਾਣ ਸਤਿਕਾਰ ਕੀਤਾ ਬਾਬਾ ਜੀ ਨੇ ਮੇਰਾ, ਪ੍ਰਸ਼ਾਦਾ ਪਾਣੀ ਛਕਾਇਆ, ਰਹਿਣ ਦੀ ਜਗ੍ਹਾ ਦਿੱਤੀ ਤੇ ਕੰਬਲ ਵਗੈਰਾ ਦਿੱਤੇ ਕੱਢ ਕੇ। ਇੱਥੋਂ ਆਪਾਂ ਹੁਣ ਚੱਲਾਂਗੇ ਰਿਸ਼ੀਕੇਸ਼ ਨੂੰ। ਤੇ ਸਵੇਰ ਦਾ ਮਾਹੌਲ ਫਿਲਹਾਲ ਵਧੀਆ, ਇੱਥੋਂ ਦਾ ਮੌਸਮ ਸਾਫ਼ ਆ ਹਲੇ ਨਹੀਂ, ਇੱਥੇ ਕਿਣ ਮਿਣ ਕੱਲ੍ਹ ਦੀ ਹੋਈ ਜਾਂਦੀ ਸੀਗੀ। ਸਮਾਂ ਵੱਜ ਚੁੱਕਿਆ ਛੇ ਹੋ ਚੁੱਕੇ ਆ, ਛੇ ਵੱਜ ਚੁੱਕੇ ਆ ਸਵੇਰ ਦੇ। ਇੱਥੋਂ ਹੈਗਾ ਲਗਭਗ ਪੰਜਾਹ ਕਿਲੋਮੀਟਰ ਦੇ ਨੇੜੇ ਤੇੜੇ ਹੈਗਾ ਰਿਸ਼ੀਕੇਸ਼। ਤੇ ਦੇਖਦੇ ਹਾਂ ਅੱਜ ਦੀਆਂ ਚੜ੍ਹਾਈਆਂ ਦਾ ਸਫ਼ਰ ਕੀ ਕਹਿੰਦੇ ਆ। ਜੁੜੇ ਰਹੋ ਪੇਜ ਦੇ ਨਾਲ। ਕੋਸ਼ਿਸ਼ ਕਰਾਂਗੇ ਵੀ ਅੱਜ ਦੀ ਵੀਡੀਓ ਵਧੀਆ ਬਣਾਈ ਜਾਵੇ ਥੋੜ੍ਹੀ ਜਿਹੀ ਹੋਰ, ਤੇ ਲਾਈਕ ਸ਼ੇਅਰ ਕਰਦਿਆ ਕਰੋ ਬਸ, ਹੋਰ ਤਾਂ ਕੀ ਆ। ਮਿਲਦੇ ਆ ਫਿਰ ਅੱਗੇ ਸਫ਼ਰ ਦੇ ਵਿੱਚ। ਦੇਹਰਾਦੂਨ ਤੋਂ ਆਪਾਂ ਚੱਲੇ ਸੀ ਹੁਣ ਰਿਸ਼ੀਕੇਸ਼ ਵੱਲ ਨੂੰ ਤੇ ਮੇਰੇ ਨਾਲ ਦੇ ਪਿੰਡ ਦੇ ਭਾਈ ਟੱਕਰੇ, ਵੱਡੇ ਹੀ ਆ ਸਾਰੇ। ਬਾਈ ਕੀ ਹਾਲ ਚਾਲ ਆ?
ਵਧੀਆ ਵਧੀਆ ਵੀਰੇ।
ਕਿਵੇਂ ਰਹੀ ਯਾਤਰਾ ਫਿਰ?
ਵਧੀਆ ਵਧੀਆ।
ਯਾਤਰਾ ਵਧੀਆ ਰਹੀ ਤੇ ਇਹ ਹੁਣ ਜਾਣਗੇ ਰਿਸ਼ੀਕੇਸ਼, ਮੈਂ ਇਹਨਾਂ ਦੇ ਮਗਰ ਮਗਰ ਜਾਊਂਗਾ, ਇਹ ਪਹਿਲਾਂ ਪਹੁੰਚ ਜਾਣਗੇ। ਆਪਾਂ ਨੂੰ ਥੋੜ੍ਹਾ ਜਿਹਾ ਹੋ ਸਕਦਾ ਸ਼ਾਮ ਤੱਕ ਦਾ ਸਮਾਂ ਲੱਗ ਜੇ, ਪਰ ਵਧੀਆ ਮਾਹੌਲ ਆ, ਹੌਲੀ ਹੌਲੀ ਚੱਲਾਂਗੇ ਫਿਰ। ਬਾਈ ਕੋਈ ਵਿਚਾਰ ਦੇਣੇ ਹੋਣ ਫਿਰ ਤੁਸੀਂ? ਮੇਰੇ ਕੋਲ ਤਾਂ ਵਿਚਾਰ ਮੁੱਕ ਜਾਂਦੇ ਆ, ਥੋੜ੍ਹੀ ਛੇਤੀ ਮੁੱਕ ਜਾਂਦੇ ਆ।
ਵਿਚਾਰ ਛੇਤੀ ਮੁੱਕ ਜਾਂਦੇ ਆ।
ਹਾਂ, ਤੁਹਾਡੇ ਕੋਲ ਕੋਈ ਹੋਵੇ?
ਕਿਵੇਂ ਰਹੀ ਯਾਤਰਾ ਫਿਰ?
ਯਾਤਰਾ ਬਹੁਤ ਵਧੀਆ ਰਹੀ ਬਾਈ।
ਵਧੀਆ ਵਧੀਆ ਹੀ ਚਾਹੀਦਾ। ਵਧੀਆ ਮਾਹੌਲ ਠੀਕ ਹੈ ਜੀ।
ਓਕੇ ਆ ਫਿਰ।
Okay okay.
Main Dehradun ਸ਼ਹਿਰ ਇਹ ਆ। ਕੱਲ੍ਹ ਥੋੜ੍ਹਾ ਜਿਹਾ ਮਗਰ ਸੀਗੇ ਕਿਉਂਕਿ ਇੱਥੇ ਥੋੜ੍ਹੀ ਸਟੇ ਹੈ ਨਹੀਂ ਸੀ ਤੇ ਫਿਰ ਉੱਥੇ ਮੈਨੂੰ ਰਹਿਣ ਦਾ ਟਿਕਾਣਾ ਮਿਲ ਗਿਆ ਸੀ ਗੁਰਦੁਆਰਾ ਸਾਹਿਬ। ਇਸ ਕਰਕੇ ਸ਼ਾਂਤ ਮਾਹੌਲ ਆ ਫਿਲਹਾਲ ਤਾਂ, ਧੁੱਪ ਨਿਕਲੀ ਹੋਈ ਆ ਕਿਉਂਕਿ ਸਵੇਰੇ ਗਿਣ ਮਿਣ ਜਿਹੀ ਸੀਗੀ ਇੱਥੇ। ਵਧੀਆ ਮਾਹੌਲ ਆ ਹੁਣ ਤਾਂ। ਦੇਹਰਾਦੂਨ ਦੀਆਂ ਚੜ੍ਹਾਈਆਂ ਦਾ ਸਫ਼ਰ ਵੀ ਸ਼ੁਰੂ ਆ। ਹਲੇ ਤਾਂ ਫਿਲਹਾਲ ਛੋਟੇ ਛੋਟੇ ਪੁਲ ਨੇ, ਪਰ ਪੁਲ ਵੀ ਤਕੜੇ ਇਹਨਾਂ ਦੇ। ਤਾਂ ਨਿੱਕੇ ਨਿੱਕੇ ਸਟਾਪਰ ਬਹੁਤ ਤੰਗ ਕਰਦੇ ਆ। ਜਦੋਂ ਨੂੰ ਸਾਈਕਲ ਭੱਜਦਾ ਉਦੋਂ ਨੂੰ ਇਹ ਹੌਲੀ ਕਰ ਦਿੰਦੇ ਆ। ਫਿਰ ਮੈਂ ਉੱਥੇ ਹੀ ਆ ਜਾਂਦਾ ਫਿਰ ਜ਼ੀਰੋ ਪੁਆਇੰਟ ਜ਼ੀਰੋ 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 ਪੰਜ ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ। ਤੇ ਸਾਰੀਆਂ ਦੁਕਾਨਾਂ ਖੁੱਲ੍ਹਣ ਤੋਂ ਪਹਿਲਾਂ ਆਪਾਂ ਉੱਠ ਖੜ੍ਹੇ ਹੀ ਅੱਜ, ਤੇ ਵਾਟ ਨਿਬੇੜ ਲਾਂਗੇ ਸਵੇਰੇ ਸਵੇਰੇ ਜਿੰਨੀ ਕੁ ਹੋ ਸਕੀ। ਫਿਲਹਾਲ ਤਾਂ ਸ਼ਹਿਰ ਦੇ ਵਿੱਚ ਆ, ਸ਼ਹਿਰ ਚੋਂ ਬਾਹਰ ਨਿਕਲ ਕੇ ਦੇਖਦੇ ਕੀ ਮਾਹੌਲ ਆ।
ਵਧੀਆ ਨੇ ਰੰਗ ਢੰਗ, ਬਾਕੀ ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ ਵੀ। ਲੋ ਵੀ ਥੋੜ੍ਹੀਆਂ ਜਿਹੀਆਂ ਘੁੰਮਣ ਘੇਰੀਆਂ ਤੋਂ ਬਾਅਦ, ਉਲਝਣ ਤੋਂ ਬਾਅਦ ਹੁਣ ਆਪਾਂ ਹਰਿਦੁਆਰ ਤੇ ਰਿਸ਼ੀਕੇਸ਼ ਰੋਡ ਦੇ ਉੱਤੇ ਆ ਚੁੱਕੇ ਹਾਂ। ਹੁਣ ਥੋੜ੍ਹਾ ਜਿਹਾ ਸਾਹ ਮਿਲੂਗਾ ਤੇ ਪਾਣੀ ਪੂਣੀ ਪੀ ਕੇ ਫਿਰ ਦੇਖਦੇ ਹਾਂ ਮਾਹੌਲ ਕੀ ਕਹਿੰਦਾ। ਬਾਜ਼ਾਰ ਚੋਂ ਬਾਹਰ ਮੈਂ ਨਿਕਲਿਆ, ਸ਼ਾਂਤੀ ਤੁਸੀਂ ਦੇਖ ਸਕਦੇ ਆ। ਬਾਕੀ ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਨਾਲ ਘਿਰਿਆ ਇਹ ਸ਼ਹਿਰ ਸੋਹਣਾ ਲੱਗਦਾ ਉਹ ਬੰਦਿਆਂ ਨੂੰ ਜਿਨ੍ਹਾਂ ਨੂੰ ਇਹ ਚੀਜ਼ਾਂ ਪਸੰਦ ਨੇ, ਪਰ ਮੈਂ ਇਹਨਾਂ ਚੋਂ ਬਾਹਰ ਰਹਿਣਾ ਕਰਕੇ ਮੇਰਾ ਇੰਟਰਸਟ ਸਿਰਫ ਜੰਗਲਾਂ ਦੇ ਵਿੱਚ ਹੁੰਦਾ ਜਾਂ ਦਰਖਤ ਏਰੀਏ ਦੇ ਵਿੱਚ ਮੈਂ ਜ਼ਿਆਦਾ ਲੇਟਦਾ ਹੁੰਦਾ, ਬੈਠਦਾ ਹੁੰਦਾ ਚੱਲ ਕੇ, ਪਰ ਰੌਲੇ ਜਿਹੇ ਤੰਗ ਕਰ ਦਿੰਦੇ ਕਦੇ ਕਦੇ। ਪਰ ਸਹੀ ਆ, ਜੇ ਬਣਿਆ ਤਾਂ ਸਫ਼ਰ ਤਾਂ ਕਰਨਾ ਹੀ ਪੈਣਾ ਇਹਨਾਂ ਵਿੱਚ ਦੀ ਵੀ, ਭੱਜ ਨਹੀਂ ਸਕਦੇ ਆਪਾਂ ਇਹਨਾਂ ਤੋਂ, ਜ਼ਰੂਰੀ ਨੇ ਇਹ ਚੀਜ਼ਾਂ ਸਾਰੀਆਂ ਹੀ। ਧੁੱਪ ਫਿਲਹਾਲ ਚੜ੍ਹ ਰਹੀ ਆ ਹੁਣ, ਸਿਰ ਵੱਲ ਨੂੰ ਆ ਰਹੀ ਆ ਥੋੜ੍ਹੀ ਥੋੜ੍ਹੀ, ਪਰ ਹਾਂ ਠੀਕ ਆ, ਨਿਬੇੜ ਲਾਂਗੇ ਵਾੜਾ, ਥੋੜ੍ਹੀ ਬਹੁਤ ਵੀ ਨੇੜੇ ਕਰ ਲਾਂਗੇ। ਹਨੂਮਾਨ ਬਾਬਾ ਜੀ, ਚੰਗਾ ਮਾਹੌਲ ਹੈ ਯਾਰ ਇੱਥੋਂ ਦਾ, ਵਧੀਆ ਵਾ ਹਾਲੇ ਤੱਕ ਤਾਂ। ਰਿਸ਼ੀਕੇਸ਼ ਨੇ ਨਿੱਘਾ ਜਿਹਾ ਸਵਾਗਤ ਫੇਰ ਕਰਤਾ ਅੱਜ, ਤੇ ਪਹਾੜਾਂ ਦੇ ਵਿਊ ਘੈਂਟ ਨੇ, ਇੱਥੋਂ ਥੋੜ੍ਹੇ ਹੋਰ ਨੇੜੇ ਹੋ ਗਏ ਆ ਫਿਲਹਾਲ। ਥੋੜ੍ਹੇ ਜਿਹੇ ਮੈਂ ਟ੍ਰੈਫਿਕ 'ਚ ਫਸ ਗਿਆ ਸੀ, ਫੇਰ ਪੁਲ ਪੁਲ ਜਿਹੇ ਆ ਗਏ। ਚੜ੍ਹਾਈਆਂ ਚੰਗੀਆਂ ਸੀ ਪੁਲਾਂ ਦੀਆਂ ਵੀ, ਫਿੱਟ ਹੋ ਰਹੇ ਆ, ਪ੍ਰਿਪੇਅਰ ਹੋ ਰਹੇ ਆ ਪੂਰੇ। ਹਰਿਦੁਆਰ ਰਹਿ ਗਿਆ ਪੰਤਾਲੀ ਕਿਲੋਮੀਟਰ, ਇੱਕ ਨਇਆ ਗਾਂਵ ਲਿਖਿਆ, ਤੇ ਦੇਹਰਾਦੂਨ ਤੋਂ ਮੈਂ ਸਾਢੇ ਦਸ ਕਿਲੋਮੀਟਰ ਨਿਕਲਿਆ, ਜਿਹੜਾ ਯੂ ਟਰਨ ਲੈ ਕੇ ਉੱਥੋਂ ਮੋੜ ਮੁੜਦਾ। ਪੁਲ ਜੇ ਚੰਗੀ ਆ ਇਹਨਾਂ ਰਾਹਾਂ ਦੇ ਉੱਤੇ, ਜੇ ਜਿੰਨੀ ਚੜ੍ਹਾਈ ਚੜ੍ਹਦੇ ਆ ਉਨੀ ਮੁੜ ਕੇ ਉਤਰਾਈ ਆ ਜਾਂਦੀ ਆ, ਸੌਖਾ ਹੋ ਜਾਂਦਾ ਕੰਮ। ਇਹ ਚੀਜ਼ਾਂ ਨੇ ਬਸ ਜਿਹੜੀਆਂ ਦੇਖਣ ਵਾਲੀਆਂ ਨੇ। ਦੇਹਰਾਦੂਨ ਤੋਂ ਰਿਸ਼ੀਕੇਸ਼ ਵਾਲੇ ਰਾਹਾਂ ਦੀ ਮੈਨੂੰ ਇਹ ਖਾਸੀਅਤ ਲੱਗੀ ਵੀ ਦਰਖਤ ਬਹੁਤ ਸੰਘਣੇ ਆ, ਆਕਸੀਜਨ ਚੰਗੀ ਆ, ਵਧੀਆ ਸੌਖਾ ਸਾਹ ਆਈ ਜਾਂਦਾ, ਤੇ ਛਾਂ ਵੀ ਆ ਵਧੀਆ, ਤੇ ਵਿਊ ਤਾਂ ਚਲੋ ਜਦੋਂ ਪਹਾੜਾਂ 'ਚ ਆਪਾਂ ਆ ਜਾਂਦੇ ਆ ਫਿਰ ਤਕੜੇ ਹੁੰਦੇ ਹੁੰਦੇ ਆ, ਇਹ ਕਿਹੜਾ ਬੈਂਫ ਆ। ਬਾਕੀ ਗੱਲਾਂ ਬਾਤਾਂ ਦੇ ਕਾਫਲੇ ਥੋੜ੍ਹੇ ਜਿਹੇ ਮੈਂ ਸਿੱਖ ਰਿਹਾ ਬਈ, ਹਾਲੇ ਲੋਕਾਂ 'ਚ ਵਿਚਰ ਰਿਹਾ ਜਿਵੇਂ ਜਿਵੇਂ ਹੌਲੀ ਹੌਲੀ ਗੱਲਾਂ ਬਾਤਾਂ ਆ ਰਹੀਆਂ ਨੇ। ਮੈਂ ਮਾਫੀ ਚਾਹੁੰਦਾ ਬਈ, ਬਾਹਲੀਆਂ ਗੱਲਾਂ ਬਾਤਾਂ ਨਹੀਂ ਹੁੰਦੀਆਂ ਵੀਡੀਓ ਦੇ ਵਿੱਚ ਮੇਰੇ ਕੋਲੇ, ਕਿਉਂਕਿ ਮੈਂ ਬਾਹਲਾ ਕਿਸੇ ਦੇ ਨਾਲ ਖੁੱਲ੍ਹਦਾ ਨਹੀਂ ਛੇਤੀ, ਇਹਨਾਂ ਚੀਜ਼ਾਂ ਕਰਕੇ। ਇੱਕ ਹਜ਼ਾਰ ਤੇਤੀ ਨੰਬਰ ਹੁੰਦਾ ਬਾਈ, ਉਹਦੀ ਹਾਈਵੇ 'ਤੇ ਜਾਂਦੇ ਹੁੰਦੇ ਆ, ਤੈਨੂੰ ਕੋਈ ਵੀ ਐਮਰਜੈਂਸੀ ਰਾਹ 'ਚ ਕਿਤੇ ਆ ਜੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਪੁਲ ਚੜ੍ਹਨ ਤੋਂ ਬਾਅਦ ਇਹ ਫਾਇਦਾ ਹੁੰਦਾ ਵੀ ਜਿਹੜੀ ਚੜ੍ਹਾਈ ਹੁੰਦੀ ਆ, ਉਹ ਤੋਂ ਬਾਅਦ ਉਤਰਾਈ ਆਉਂਦੀ ਆ। ਕਿਲੋਮੀਟਰ ਡੇਢ ਕਿਲੋਮੀਟਰ ਸਾਈਕਲ ਨਜ਼ਾਰੇ ਨਾਲ ਵਾਟ ਕੱਢ ਦਿੰਦਾ। ਥੋੜ੍ਹੇ ਜਿਹੇ ਬੈਨੀਫਿਟ ਹੋਏ ਨੇ ਇਹਨਾਂ ਚੀਜ਼ਾਂ ਦਾ। ਜਿਹੜੇ ਖਾਲੀ ਪੁਲ ਹੁੰਦੇ, ਇਹਨਾਂ ਦੀ ਚੜ੍ਹਾਈ ਨਹੀਂ ਪਤਾ ਲੱਗਦਾ ਹੁੰਦਾ ਕਦੋਂ ਬੰਦਾ ਚੜ੍ਹ ਗਿਆ। ਜਿਹੜੇ ਪਹਾੜ ਹੁੰਦੇ ਆ, ਉਹਨਾਂ ਦੀ ਚੜ੍ਹਾਈ ਆਪਾਂ ਨੂੰ ਇਕੱਲੀ ਔਖੀ ਕਰਦੀ ਆ। ਇਹ ਗੱਲ ਥੋੜ੍ਹੀ ਜਿਹੀ ਮੈਂ ਫੀਲ ਕੀਤੀ ਆ ਪਰਸੋਂ ਚੌਥੇ ਜੀ। ਪੁਲ ਬੰਦਾ ਚੜ੍ਹ ਲੈਂਦਾ, ਪੁਲ ਦਾ ਕੋਈ ਚੱਕਰ ਨਹੀਂ ਹੁੰਦਾ, ਪਹਾੜ ਨਹੀਂ ਚੜ੍ਹੇ ਜਾਂਦੇ। ਇਹਦਾ ਮੈਨੂੰ ਫੈਕਟ ਨਹੀਂ ਪਤਾ ਮਗਰ ਕੀ ਆ, ਪਰ ਕੁਛ ਤਾਂ ਹੈਗਾ। ਮੈਂ ਬਾਹਲੀ ਸਾਇੰਸ ਪੜ੍ਹੀ ਨਹੀਂ ਤਾਂ ਕਰਕੇ ਇਹ ਸਿਸਟਮ ਆ ਸਾਰਾ। ਰਾਹ ਠੀਕ ਆ, ਵਾਟ ਰਹਿ ਗਈ ਤੀਹ ਕਿਲੋਮੀਟਰ ਆਈ ਦੀ ਤੇ ਸਮਾਂ ਸਾਰਾ ਹਾਲੇ ਹੋਇਆ ਨੌ ਵਜੇ ਦਾ। ਪਹੁੰਚ ਜਾਂਗੇ ਛੇਤੀ। ਚਾਹ ਪਾਣੀ ਪੀਂਦੇ ਆ ਅੱਗੋਂ ਕਦੋਂ ਛੇਤੀ, ਫਿਰ ਦੇਖਦੇ ਆ ਅੱਗੇ ਦਾ ਸਫ਼ਰ। ਗਰਮੀ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਕੇਲਿਆਂ ਦੇ ਵਿੱਚ ਸੁੰਡ ਪੈ ਜਾਂਦੇ ਯਾਰ, ਪਤਾ ਨਹੀਂ ਕੀ ਚੱਕਰ ਆ। ਕੱਲ੍ਹ ਲਏ ਸੀਗੇ ਇਹ, ਤੇ ਗਰਮੀ ਕਾਰਨ ਵਿੱਚ ਉਹ ਦੋ ਤਿੰਨ ਕੇਲੇ ਜੇ ਖਰਾਬ ਹੋ ਗਏ। ਜਿਹੜੇ ਦੋ ਤਿੰਨ ਬਚੇ ਆ ਸਹੀ, ਉਹ ਖਾ ਕੇ ਫਿਰ ਚੱਲਦੇ ਆ ਅੱਗੇ। ਖਾਲੀ ਢਿੱਡ ਸਵੇਰ ਦਾ ਸਫ਼ਰ ਮਾੜਾ ਸਰੀਰ ਲਈ, ਸਰੀਰ ਦਾ ਨੁਕਸਾਨ ਹੋ ਸਕਦਾ। ਸੋ ਕੁਛ ਨਾ ਕੁਛ ਖਾ ਕੇ ਤੁਰੀਏ ਤਾਂ ਚੰਗਾ, ਨਾਲੇ ਬਾਤ ਤੋਂ ਨਿਬੜ ਜਾਂਦੀ ਆ। ਚੜ੍ਹਾਈਆਂ ਹੈਗੀਆਂ, ਹੁਣ ਬਿਮਾਰ ਹੋ ਜਾਂਗੇ, ਫਾਇਦਾ ਨਹੀਂ। ਤੇ ਆਹ ਆਪਣਾ ਸ਼ੇਰ ਖੜਾ। ਪੌਂਟਾ ਸਾਹਿਬ ਤੋਂ ਦੇਹਰਾਦੂਨ ਤੇ ਦੇਹਰਾਦੂਨ ਤੋਂ ਰਿਸ਼ੀਕੇਸ਼ ਜਾਂਦੇ ਹੋਏ ਬਾਈ ਹੁਣੇ ਮਿਲੇ ਸੀ ਅੱਜ। ਬਾਈ ਹੁਣਾਂ ਦਾ ਪਿੰਡ ਅਯਾਲੀ ਸਨੇਤ ਦੇ ਤੇ ਕਿਹੜਾ ਪਿੰਡ
ਠੀਕ
ਤੇਜ ਪਿੰਡ ਹੈ ਨਾ। ਅੱਧੇ ਬੰਦੇ ਰਿਸ਼ੀਕੇਸ਼ ਰੁਕੇ ਹੋਏ ਨੇ ਤੁਹਾਡੇ?
ਹਾਂਜੀ ਹਾਂਜੀ।
ਬਾਈ ਹੁਣੇ ਵੀਹ ਬੰਦੇ ਨੇ, ਅੱਧੇ ਰਿਸ਼ੀਕੇਸ਼ ਰੁਕੇ ਹੋਏ ਆ ਤੇ ਬਾਈ ਹੁਣੇ ਮਗਰ ਰਾਤ ਤੁਰੇ ਸੀਗੇ। ਗੱਲਾਂ ਬਾਤਾਂ ਹੋਈਆਂ, ਵਧੀਆ ਸਫ਼ਰ ਆ। ਬਾਈ ਹੁਣੇ ਰਿਸ਼ੀਕੇਸ਼ ਪਹੁੰਚਣਗੇ, ਉਹਨਾਂ ਨੂੰ ਮਿਲਦੇ ਉੱਥੇ ਚੱਲ ਕੇ ਫਿਰ। ਸਫ਼ਰ ਠੀਕ ਠਾਕ ਆ ਬਾਈ ਤੁਹਾਡਾ?
ਬਹੁਤ ਵਧੀਆ, ਓਕੇ ਸਫ਼ਰ ਹੈ, ਬਹੁਤ ਵਧੀਆ।
ਆਂਤਾਂ ਦੀ ਚੜ੍ਹਾਈ ਤੋਂ ਬਾਅਦ ਜਦੋਂ ਤੁਹਾਨੂੰ ਇਹੋ ਜਿਹੀ ਉਤਰਾਈ ਦਿਸ ਜੇ ਕਿਤੇ, ਇਹ ਜਿਹੜਾ ਰੂਹ ਖੁਸ਼ ਹੁੰਦੀ ਹੈ ਨਾ, ਇਹ ਇਹ ਘੱਟੋ ਘੱਟ ਦੋ ਕਿਲੋਮੀਟਰ ਦੀ ਢਾਲ, ਸਵਾਦ ਆਊ ਪੂਰਾ ਹੁਣ ਉਤਰਨ ਦਾ। ਇੰਨੀ ਚੜ੍ਹਾਈ ਸੀ ਦੋ ਕਿਲੋਮੀਟਰ ਦੀ, ਇੰਨੀ ਉਤਰਾਈ ਆ ਗਈ। ਇੱਥੋਂ ਪੂਰਾ ਸ਼ਹਿਰ ਉੱਚਾ ਉੱਚਾ ਦਿਖ ਸਕਦਾ। ਜਿਵੇਂ ਜਿਵੇਂ ਵਾਟ ਵਧੀ ਜਾਂਦੀ ਆ, ਪਹਾੜਾਂ ਦੇ ਨੇੜੇ ਨੇੜੇ ਪਹੁੰਚੀ ਜਾਂਦਾ ਮੈਂ, ਠੰਡਕ ਮੈਨੂੰ ਥੋੜ੍ਹੀ ਥੋੜ੍ਹੀ ਮਹਿਸੂਸ ਹੋਣ ਲੱਗ ਗਈ ਆ। ਸਫ਼ਰ ਮੇਰਾ ਸੌਖਾ ਲੰਘ ਰਿਹਾ ਵਾ। ਪਤਾ ਨਹੀਂ ਕਿਉਂ ਇਹਨਾਂ ਦੀ ਆਦਤ ਨਹੀਂ ਜਾਂਦੀ ਹਾਰਨ ਮਾਰਨ ਦਾ। ਵੀ ਰੇਂਜ ਰੋਵਰ ਆ ਤੇਰੇ ਕੋਲੇ। ਦੇਹਰਾਦੂਨ ਤੋਂ ਜਾਂਦੇ ਹੋਏ ਰਿਸ਼ੀਕੇਸ਼ ਨੂੰ ਰਸਤੇ ਦੇ ਵਿੱਚ ਇੱਕ ਨਦੀ ਆਉਂਦੀ ਆ ਜਿਹਦਾ ਨਾਮ ਆ ਸੌਂਗ ਨਦੀ। ਮੇਰੇ ਹਿਸਾਬ ਨਾਲ ਇਹ ਪਹਿਲੀ ਨਦੀ ਆ ਜਿਹਦਾ ਮੈਨੂੰ ਨਾਂ ਪਤਾ ਜਦੋਂ ਦਾ ਮੈਂ ਪੰਜਾਬ ਤੋਂ ਤੁਰਿਆ। ਤੇ ਸਾਰੇ ਪਾਸੇ ਦਰਖਤ ਹੀ ਦਰਖਤ ਨੇ, ਕਿੱਕਰਾਂ ਵਾਂਗੂ ਦਰਖਤ ਨੇ ਥੋੜ੍ਹੇ ਜਿਹੇ ਇੱਥੇ, ਪਰ ਕਿੱਕਰਾਂ ਨਹੀਂ ਹੈਗੀਆਂ ਇਹ, ਕਿੱਕਰਾਂ ਵਾਂਗੂ ਵਿਰਲੇ ਜਿਹੇ ਨੇ ਥੋੜ੍ਹੇ ਜਿਹੇ, ਜਿਵੇਂ ਇੱਧਰਲੇ। ਥੋੜ੍ਹੀ ਜਿਹੀ ਮਿਕਸ ਬਰੀਡ ਹੋਈ ਹੋਈ ਆ ਜਿਵੇਂ ਉਹਦੇ ਨਾਲ ਦੀ।
ਇਸ ਨਦੀ ਦਾ ਜਿਹੜਾ ਪਾਣੀ ਆ, ਲੋਕ ਦੱਸਦੇ ਵੀ ਜਾਂ ਤਾਂ ਜਮੇ ਨਹੀਂ ਆਉਂਦਾ, ਜਦੋਂ ਆਉਂਦਾ ਫਿਰ ਪੂਰਾ ਸਿਰੇ ਵਾਲਾ ਵਹਾਅ ਆਉਂਦਾ ਇਹਦੇ 'ਚ। ਫਿਲਹਾਲ ਤਾਂ ਸ਼ਾਂਤ ਆ ਇਹ, ਮਾੜਾ ਮਾੜਾ ਪਾਣੀ ਜਾ ਰਿਹਾ। ਸਿਨੇਮੈਟਿਕ ਦੇ ਵਿੱਚ ਜ਼ੂਮ ਨਹੀਂ ਹੁੰਦਾ ਬਾਈ, ਤੁਹਾਨੂੰ ਦਿਖਾ ਦਿੰਦਾ। ਪੂਰਾ ਇੱਕ ਨੰਬਰ ਮਾਹੌਲ ਆ। ਗਰਮੀ ਤੋਂ ਬਚਣ ਵਾਸਤੇ ਆਪਣੇ ਕੋਲੇ ਡੀਹਾਈਡਰੇਸ਼ਨ ਨੂੰ ਓ ਆਰ ਐਸ ਤੇ ਗਲੂਕੋਨ ਡੀ ਪਏ ਆ, ਇਹ ਵੀ ਲੈਣੇ, ਅੱਗੇ ਜਾ ਕੇ ਮੁੱਕ ਗਿਆ। ਤੇ ਆਹ ਨਦੀ ਦਾ ਦ੍ਰਿਸ਼ ਆ। ਡੀਹਾਈਡਰੇਸ਼ਨ ਤੋਂ ਬਚਣ ਬਚਣ ਵਾਸਤੇ ਓ ਆਰ ਐਸ ਤੇ ਗਲੂਕੋਨ ਡੀ ਵਧੀਆ ਵਾ ਫਿਲਹਾਲ ਦੇ ਲਈ। ਅੱਗੇ ਜਾ ਕੇ ਤਾਂ ਕੁਛ ਗਰਮੀ ਹੁਣ ਘੱਟ ਆ। ਇਹੀ ਗਰਮੀ ਜਿਹੜੀ ਮਗਰ ਮਗਰ ਤੱਕ ਆ ਜਿਹੜੀ, ਇਹ ਸੌਖੀ ਨਿਕਲ ਗਈ, ਫਿਰ ਤਾਂ ਨਹੀਂ ਕੁਛ ਨਹੀਂ ਕੁਛ। ਪੰਜਾਬ ਤੋਂ ਪੰਜਾਬ ਲੰਘੇ ਆ, ਇਹ ਤਾਂ ਫਿਰ ਕੁਛ ਵੀ ਨਹੀਂ ਉਹਦੇ ਮੂਹਰੇ। ਇੰਨੇ ਰਾਹ ਦੇ ਵਿੱਚ ਆਪਾਂ ਨੂੰ ਕੁਛ ਨਹੀਂ ਮਿਲਿਆ। ਹੁਣ ਤਾਂ ਗਰਮੀ ਨੂੰ ਪੀ ਲਈ ਬੈਠੇ ਆ, ਹੁਣ ਤਾਂ ਸਫ਼ਰ ਹੁਣ ਠੰਡ ਚੱਲਦੇ ਆ। ਵਧੀਆ ਸਫ਼ਰ ਨਿਬੜੀ ਜਾਂਦਾ ਵੀ ਅੱਜ ਦਾ, ਠੰਡਾ ਮੌਸਮ ਆ ਤੇ ਪੰਪ ਵੀ ਸਹੀ ਆ ਫਿਲਹਾਲ। ਕੱਲ੍ਹ ਕੰਮ ਹੈਗਾ ਕਿਰਾਇਆ ਥੋੜ੍ਹਾ ਜਿਹਾ ਉਹਦਾ ਤੇ ਪੰਪ ਪੰਪ ਲਿਆ ਉਹਦਾ ਨਵਾਂ, ਟੁੱਟ ਗਿਆ ਸੀ ਪੁਰਾਣਾ ਵਾਲਾ। ਹੁਣ ਸਹੀ ਆ, ਹੁਣ ਆਪਣੇ ਕੋਲ ਸਾਰੇ ਸਾਧਨ ਫੇਰ ਪੂਰੇ ਆ ਕੁੱਲ ਮਿਲਾ ਕੇ। ਮਿਲਦੇ ਆ ਫਿਰ ਅੱਗੇ, ਜੁੜੇ ਰਹੋ ਪੇਜ ਨਾਲ। ਲਓ ਵੀ ਬਾਬਿਓ, ਪਹੁੰਚ ਗਏ ਨੇੜੇ ਹੀ ਕੰਮ ਲੈ ਲਿਆ ਹੁਣ ਤਾਂ। ਰਿਸ਼ੀਕੇਸ਼ ਦੀ ਐਂਟਰੀ ਜੀ ਆ ਮੇਰੇ ਸਾਹਮਣੇ ਨਹੀਂ। ਮਸੂਰੀ ਦੇਹਰਾਦੂਨ ਵਿਕਾਸ ਪ੍ਰਾਧੀਕਰਨ ਦੇਹਰਾਦੂਨ, ਦੇਹਰਾਦੂਨ ਦੀ ਹੁਣ ਇੱਥੋਂ ਐਂਟਰੀ ਸ਼ੁਰੂ ਹੁੰਦੀ ਪਰਾਂ ਨੂੰ ਜਿੱਧਰੋਂ ਮੈਂ ਆਇਆ। ਇਹ ਹੋ ਸਕਦਾ ਜਾਂ ਇੱਥੇ ਖਤਮ ਹੁੰਦੀ ਹੋਣੀ ਆ, ਪਤਾ ਨਹੀਂ ਬਾਕੀ ਯਾਰ, ਇਹਨਾਂ ਰੋੜਾਂ ਰਾੜਾਂ ਦਾ ਮੈਨੂੰ ਘੱਟ ਹੀ ਪਤਾ। ਇਹ ਪ੍ਰਯਾਗ ਰਹਿ ਗਿਆ ਅੱਸੀ ਇੱਥੋਂ ਬੜਾ ਹੋਰ ਲਿਖਿਆ ਹੋਇਆ। ਲੈ ਵੀ ਦਰਖਤਾਂ ਦੇ ਵੱਗ ਨੇ ਸਵਾਗਤ ਕਰਤਾ ਆਪਣਾ। ਲੈ ਸੁਗੁਣੇ ਬਾਬੇ ਦਰਖਤ, ਦਰਖਤਾਂ ਦੇ ਨਾਲ ਢਾਲ ਵੀ ਆ ਬਾਬੇ, ਢਾਲ ਆ ਗਈ ਕਹਿੰਦੇ ਪੂਰੇ ਪੰਜ ਕਿਲੋਮੀਟਰ ਚੜ੍ਹ ਕੇ। ਉਹ ਬੱਲੇ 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 ਢਾਲ, ਏ ਹੇ ਹੇ ਹੇ। ਚੜ੍ਹਾਈ ਅੰਤਾਂ ਦੀ ਆ ਬਾਈ ਜੀ ਇਹਨਾਂ ਰਾਹਾਂ ਦੇ ਉੱਤੇ, ਕਦੇ ਕਦੇ ਤਾਂ ਨਾ ਸਿਰਾ ਹੀ ਹੋ ਜਾਂਦਾ। ਬਿਨਾਂ ਪੈਡਲ ਮਾਰਿਆ ਮੇਰੇ ਹਿਸਾਬ ਨਾਲ ਮੈਂ ਤਿੰਨ ਗਣੀ ਚਾਰ ਕਿਲੋਮੀਟਰ ਆ ਗਿਆ ਪੰਜਾਂ ਮਿੰਟਾਂ ਦੇ ਵਿੱਚ ਵਿੱਚ, ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਵਿੱਚ ਹੀ। ਵਿਊ ਪਰ ਪੂਰੇ ਤਕੜੇ ਨੇ ਇੱਥੋਂ ਦੇ, ਘੈਂਟ ਕੰਮ ਆ। ਬਾਈ ਜੀ ਨੇ ਬਾਰੀ ਖੋਲ ਨੇ ਬਾਈ, ਕੀ ਹੋ ਗਿਆ? ਪੂਰੇ ਜੰਗਲਾਂ ਦੇ ਵਿੱਚ ਆ ਗਏ ਆ ਹੁਣ ਬਾਬੇ, ਜੰਗਲਾਂ 'ਚ ਰਾਹ ਜਾਂਦਾ ਇਹ ਸਿਰਾ ਯਾਰ ਯਾਰ। ਅੱਜ ਦੇ ਰਾਹ ਬਾਈ ਸਾਰੇ ਐਡਵੈਂਚਰਸ ਰਾਹ ਸੀਗੇ, ਮਗਰ ਬਾਂਦਰ ਪੈ ਗਏ ਸੀਗੇ। ਵਾਹਵਾ ਸਾਈਕਲ ਜਿਹਾ ਤੁਰ ਪਿਆ, ਭੱਜ ਪਿਆ ਮਾੜਾ ਜਿਹਾ, ਭੱਜ ਗਏ।
ਤਿੰਨ ਚਾਰ ਇਕੱਠੇ ਜਿਹੇ ਹੋ ਗਏ। ਅਸਲਾ ਵੀ ਅੱਜ ਕਿੱਟ 'ਚ ਪਿਆ ਸੀਗਾ, ਬਚਾਈ ਹੋ ਗਿਆ। ਗੱਡੀਆਂ ਹੀ ਆ ਗਈਆਂ, ਚੱਲ ਕਰਕੇ ਭੱਜ ਗਏ। ਅਸਲਾ ਲੈਨੇ ਗਾਂਹ ਇੱਕ ਹੋਰ ਤਗੜਾ ਹੈ ਯਾਰ। ਇਹ ਰਾਹ ਤੇ ਮੈਂ ਇਹ ਚੀਜ਼ ਅੱਜ ਪਹਿਲੀ ਦਿਨ ਪਹਿਲੇ ਦਿਨ ਮੈਨੂੰ ਮਿਲੀ ਇਹ ਚੀਜ਼। ਬਾਹਲੇ ਪੈਂਦੇ ਇਹਦਾ ਯਾਰ ਬਾਂਦਰ ਜਿਹੇ ਮਗਰ। ਪਤਾ ਨਹੀਂ ਇੱਧਰ ਸਾਈਕਲ ਆਲੂ ਆਉਂਦੇ ਸੀ, ਗੱਡੀ ਆ ਗਈ ਕਰਕੇ ਬਚ ਗਿਆ। ਮੈਂ ਸਾਈਕਲ ਭਜਾ ਲਿਆ ਤੇ ਬਚ ਗਏ। ਨਹੀਂ ਹੋ ਗਏ ਕੰਮ ਅੱਜ ਤਾਂ। ਨਵਾਂ ਸ਼ਾਸਤਰ ਲੈਨੇ ਉੱਥੇ ਜਾ ਕੇ। ਸੱਤ ਕਿਲੋਮੀਟਰ ਹੈਗਾ ਰਿਸ਼ੀਕੇਸ਼। ਰਾਹ ਸਾਰੇ ਘੈਂਟ ਆ ਇੱਥੋਂ ਵਾਲੇ, ਜੰਗਲ ਹੀ ਆ ਸਾਰਾ ਰਾਹ ਵੀ ਕਾਹਦਾ, ਜੰਗਲ ਕੱਟ ਕੇ ਰਾਹ ਬਣਾਇਆ ਹੋਇਆ ਇੱਥੋਂ ਦੀ। ਚਾਰ ਖਣੀ ਪੰਜ ਕਿਲੋਮੀਟਰ ਦਾ ਸਾਰਾ ਰਾਹ ਜਿਹੜਾ ਇਹ ਜੰਗਲ ਵਿੱਚ ਦੀ ਸੜਕ ਕੱਢੀ ਹੋਈ ਆ। ਮੈਨੂੰ ਦੱਸ ਦੇ ਇੱਕ ਬਾਈ ਮਿਲੇ ਮਗਰ, ਉਹਨੇ ਮੈਨੂੰ ਇਹ ਰਾਹ ਤੇ ਪਾਤਾ ਜੀ। ਫਿਰ ਰਾਹ ਪਰ ਸਾਫ ਆ, ਵਧੀਆ, ਗੱਡੀਆਂ ਗੁੱਡੀਆਂ ਸਹੀ ਲੰਘ ਜਾਂਦੀਆਂ। ਸੌਖ ਇਹ ਆ ਵੀ ਹਰਿਆਵਲ ਫੁੱਲ ਆ, ਦਰਖਤ ਫੁੱਲ ਆ ਤੇ ਵਾਟ ਸੌਖੀ ਨਿਬੜ ਜਾਂਦੀ ਇਹਨਾਂ ਤੇ। ਨਹੀਂ ਮਗਰ ਸਾਰੇ ਰਾਹ ਮੇਰੇ ਹਿਸਾਬ ਨਾਲ ਵੀਹ ਕਿਲੋਮੀਟਰ ਧੁੱਪ ਸੀਗੀ ਪੂਰੀ। ਹੁਣ ਥੋੜਾ ਸਾਹ ਆਇਆ ਇੱਥੇ ਆ ਕੇ। ਲਓ ਵੀ ਪੌਂਟਾ ਸਾਹਿਬ ਤੋਂ ਚੱਲ ਕੇ ਦੇਹਰਾਦੂਨ, ਦੇਹਰਾਦੂਨ ਤੋਂ ਰਿਸ਼ੀਕੇਸ਼ ਪਹੁੰਚ ਚੁੱਕੇ ਆ। ਇਹ ਐਂਟਰੀ ਆ ਰਿਸ਼ੀਕੇਸ਼ ਦੀ। ਟ੍ਰੈਫਿਕ ਪੂਰਾ ਇਸ ਸੰਗਲ ਜਿਹੇ ਰੋਡ ਤੇ, ਹਾਰਨ ਤੇ ਹਾਰਨ, ਗੱਡੀਆਂ ਤੇ ਗੱਡੀਆਂ। ਲੋ ਵੀ ਰਿਸ਼ੀਕੇਸ਼ ਨੇ ਸਵਾਗਤ ਕੀਤਾ ਨਿੱਘੇ ਜਿਹੇ ਟ੍ਰੈਫਿਕ ਨਾਲ ਤੇ ਨਾਲ ਸਪੀਡ ਦੇ ਨਾਲ। ਸਪੀਡ ਸਕੂਲ ਛਕ ਕੇ ਫਿਰ ਚੱਲਦੇ ਆ ਅੱਗੇ। ਬਾਹਲਾ ਜਾਮ ਆ, ਸਿਰੇ ਵਾਲਾ ਜਾਮ ਹੀ ਆ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ। ਮੈਂ ਕਿਹਾ ਟ੍ਰੈਫਿਕ ਲੰਘਾ ਕੇ ਫੇਰ ਹੀ ਚੱਲਾਂਗੇ ਹੁਣ, ਮਾਹੌਲ ਜਿਹਾ ਦੇਖ ਕੇ। ਤਕਰੀਬਨ ਸਵੇਰੇ ਛੇ ਵਜੇ ਚੱਲਿਆ ਸੀ ਮੈਂ ਦੇਹਰਾਦੂਨ ਤੋਂ ਤੇ ਗਿਆਰਾਂ ਕੁ ਵਜੇ ਦਾ ਸਮਾਂ ਹੋਇਆ ਤੇ ਮੈਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਪਹੁੰਚ ਚੁੱਕਿਆ। ਇਹ ਆਪਣਾ ਸ਼ੇਰ ਖੜਾ। ਅੱਜ ਦਾ ਸਫ਼ਰ ਤਾਂ ਨਿਬੜ ਗਿਆ ਕੋਈ ਅੱਜ ਸਾਰੇ ਰਾਹ ਚੜ੍ਹਾਈਆਂ ਸੀਗੀਆਂ ਬਾਈ ਜੀ। ਚਾਲੀ ਕਿਲੋਮੀਟਰ ਦਾ ਸਫ਼ਰ ਸੀਗਾ, ਚੜ੍ਹਾਈਆਂ ਦੇ ਨਾਲ ਤੇ ਨਾਲ ਨਾਲ ਅੱਜ ਉਤਰਾਈ ਆਈ, ਵਧੀਆ ਸਫ਼ਰ ਨਿਬੜਿਆ। ਥੋੜ੍ਹਾ ਜਿਹਾ ਔਖਾ ਮੇਰਾ ਅੱਜ ਹੋਇਆ ਪਰ ਸਹੀ ਸੀ, ਚਲੋ ਜੋ ਵੀ ਸੀ। ਅੱਜ ਆਰਾਮ ਕਰਦੇ ਹਾਂ ਇੱਥੇ ਤੇ ਦੇਖਦੇ ਹਾਂ ਫਿਰ ਅੰਦਰ ਜਾ ਕੇ ਕਮਰੇ ਦਾ ਕੀ ਹਿਸਾਬ ਕਿਤਾਬ ਬਣਦਾ, ਕਿਉਂਕਿ ਮੈਨੂੰ ਪਤਾ ਨਹੀਂ, ਮੈਂ ਪਹਿਲੀ ਵਾਰੀ ਆਇਆ ਇੱਥੇ। ਆਹ ਸਿਸਟਮ ਆ ਸਾਰਾ। ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਸੱਚਖੰਡ ਉੱਤੇ ਆ ਤੇ ਇੱਧਰ ਆਹ ਹਾਲ ਬਣੇ ਹੋਏ ਨੇ, ਉੱਧਰ ਵੀ ਆ, ਇੱਧਰ ਵੀ ਆ। ਉਹ ਮੇਰੇ ਹਿਸਾਬ ਨਾਲ ਸ਼ਾਇਦ ਐਨ ਆਰ I ਜਿਹੜੇ ਹੁੰਦੇ ਆ ਉੱਦਾਂ ਦਾ ਕੁਛ ਸਿਸਟਮ ਆ। ਇੱਧਰ ਜਿਹੜੇ ਹਾਲ ਆਮ ਜਿਹੜੇ ਹੁੰਦੇ ਜਿਵੇਂ ਉਹ ਵਾਲੇ, ਤੇ ਇੱਕ ਅੱਧਾ ਸਿਸਟਮ ਜਿਹਾ ਹੋਰ ਸੀਗਾ ਇਹਨਾਂ ਦਾ। ਆਪਣਾ ਟਿਕਾਣਾ ਇੱਥੇ ਆ, ਭਾਈ ਦਿਆਲਾ ਸਿੰਘ ਜੀ ਨਿਵਾਸ। ਇੱਥੇ ਹਾਲ ਦੇ ਵਿੱਚ ਹੀ ਜਗ੍ਹਾ ਮਿਲ ਗਈ ਰਹਿਣ ਨੂੰ ਵਧੀਆ।
ਕੱਪੜੇ ਕੁੱਪੜੇ ਧੋਨੇ ਆ ਹੁਣ ਚੱਲ ਕੇ ਇੱਥੇ ਜਿਹੜੇ ਕੰਮ ਕਰਨ ਵਾਲੇ ਆ, ਤੇ ਤੁਹਾਨੂੰ ਸ਼ਾਮ ਨੂੰ ਮਿਲਦੇ ਠੰਡੇ ਜਿਹੇ ਫਿਰ, ਕੰਮ ਕੁੰਮ ਜੇ ਥੋੜ੍ਹੇ ਕਰਨ ਵਾਲੇ ਆ। ਤੇ ਠੀਕ ਆ ਵੀਰੇ, ਮਿਲਦੇ ਸ਼ਾਮ ਨੂੰ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਵਿੱਚ ਵਿੱਚ ਸਿੱਖ ਕੌਮ ਦਾ ਸਾਰਾ ਇਤਿਹਾਸ, ਜੋ ਕੁਰਬਾਨੀਆਂ ਹੋਈਆਂ, ਉਹਦੇ ਵਿੱਚ ਥੋੜ੍ਹਾ ਜਿਹਾ ਝਾਕਾ ਪੇਸ਼ ਕੀਤਾ ਹੋਇਆ। ਤੇ ਗੌਰ ਨਾਲ ਦੇਖੀਏ ਇੱਥੇ ਆ ਕੇ ਤਾਂ ਇਹ ਬੁੱਤ ਨਹੀਂ, ਇਹ ਅਸਲੀ ਲੱਗਦੇ ਨੇ, ਜਿੱਦਾਂ ਵੀ ਅਸਲੀ ਹੋਣ। ਵਾਹਿਗੁਰੂ। ਹੈਗੀ ਹੈ ਜੀ, ਹੈਗੀ ਆ। ਉਹ ਕਹਿੰਦੇ ਨੇੜੇ ਨਾ ਜਾਓ, ਬਸ ਦੂਰੋਂ ਬਣਾ ਲਓ, ਹਾਂ ਕੋਈ ਹੱਥ ਨਾ ਲਾਓ ਕਹਿੰਦੇ। ਠੀਕ ਆ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਦਾ ਇਤਿਹਾਸ ਮੈਂ ਬਾਬਾ ਜੀ ਨੂੰ ਪੁੱਛਿਆ ਇੱਥੇ, ਤੇ ਉਹ ਕਹਿੰਦੇ ਵੀ ਇਸ ਗੁਰਦੁਆਰਾ ਸਾਹਿਬ ਦਾ ਕੋਈ ਖਾਸ ਇਤਿਹਾਸ ਨਹੀਂ ਹੈਗਾ, ਬਸ ਇਹ ਜਿਹੜਾ ਹੇਮਕੁੰਟ ਸਾਹਿਬ ਆ, ਉਹਨਾਂ ਦੀ ਜਿਹੜੀ ਕਮੇਟੀ ਆ, ਉਹ ਪ੍ਰਬੰਧਕ ਕਮੇਟੀ ਨੇ ਬਣਾਇਆ ਹੋਇਆ ਇਹ, ਜਿਹੜੀ ਹੇਮਕੁੰਟ ਸਾਹਿਬ ਨੂੰ ਸੰਗਤ ਜਾਂਦੀ ਆ ਉਹਨਾਂ ਦੇ ਰਹਿਣ ਸਹਿਣ ਲਈ, ਤੇ ਜਾਂ ਜਿਹੜੀ ਊਂ ਕੋਈ ਵੀ ਸੰਗਤ ਕਿਤੇ ਵੀ ਜਾਂਦੀ ਜਿਵੇਂ ਉਹਨਾਂ ਦੇ ਰਹਿਣ ਸਹਿਣ ਲਈ ਖਾਸ ਪ੍ਰਬੰਧ ਹੁੰਦਾ ਇੱਥੇ। ਇਸ ਜਗ੍ਹਾ ਦਾ ਕੋਈ ਇਤਿਹਾਸ ਨਹੀਂ ਹੈਗਾ, ਪਰ ਇੱਥੇ ਮਿਊਜ਼ੀਅਮ ਬਣਿਆ ਹੋਇਆ ਵਾ, ਜਿਹਦੇ 'ਚ ਜਿੰਨੇ ਵੀ ਆਪਣੇ ਸ਼ਹੀਦੀਆਂ ਹੋਈਆਂ ਨੇ, ਭਾਈ ਮਤੀ ਦਾਸ ਜੀ ਹੈ ਨਾ, ਭਾਈ ਤਾਰੂ ਸਿੰਘ ਜੀ, ਜੋ ਵੀ ਨੇ, ਜੋ ਵੀ ਸ਼ਹੀਦੀਆਂ ਹੋਈਆਂ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਹੋ ਗਏ, ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਲੱਗਿਆ ਹੋਇਆ, ਕਾਫੀ ਕੁਛ ਨੇ। ਵੀਡੀਓ ਬਣਾਈ ਆਪਾਂ, ਉਹ ਵੀ ਪਾਉਂਦੇ ਆ। ਇਹ ਚੀਜ਼ਾਂ ਨੇ ਸਾਰੀਆਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਕੋਈ ਖਾਸ ਇਤਿਹਾਸ ਨਹੀਂ ਹੈਗਾ ਜਿੱਦਾਂ ਵੀ ਹੇਮਕੁੰਟ ਸਾਹਿਬ ਦਾ ਜਾਂ ਜਾਂ ਹੋਰ ਗੁਰਦੁਆਰਾ ਸਾਹਿਬ ਦੇ ਨੇ।